ਡਾਕਟਰ ਸਾਹਿਬ, ਕੋਈ ਗੱਲ ਨਹੀਂ, ਤੁਸੀਂ ਖੜੇ ਰਹੋ, ਐਡੀ ਗੱਲ ਨਹੀਂ ਗੀ।
ਮੈਂ ਲਿਆਉਂ ਉਧਰ ਦੀ ਹੋ ਜਾ, ਪਰਲੇ ਪਾਸੇ।
ਉਹ ਇੱਕ ਮਿੰਟ ਲੰਘ ਜਾਣ ਦਿਓ, ਇੱਕ ਮਿੰਟ ਯਾਰ, ਬਾਅਦ ਚ ਕਰਦੇ ਹਾਂ, ਪਹਿਲਾਂ ਉਹਨਾਂ ਨੂੰ ਤਾਂ ਲੰਘਣ ਦਿਓ। ਡਾਕਟਰ ਸਾਹਿਬ, ਕੀ ਮਾਮਲਾ ਸੀਗਾ ਇਹ ਡਾਕਟਰ ਵਾਲਾ ਜਿਹੜਾ ਰਿਸ਼ਵਤ ਦਾ?
ਇੱਕ ਪੇਸ਼ੈਂਟ ਐਡਮਿਟ ਹੋਇਆ ਸੀਗਾ, ਉਹਦੀ ਅੱਜ ਸਟੇਟਮੈਂਟ ਰਿਕਾਰਡ ਕੀਤੀ ਹੈ SHO ਆਪਣੇ ਜਿਹੜੇ ਥਾਣੇ ਵਾਲੇ ਸੀਗੇ। ਉਹਦੇ ਚ ਕਾਰਵਾਈ ਕਰਦੇ ਹੋਏ ਇਹਨਾਂ ਨੇ MLR ਕੱਟੀ ਸੀ। ਉਹਦੇ ਵਿੱਚ ਉਹ ਤੋਂ ਡਿਮਾਂਡ ਕੀਤੀ ਸੀ ਪੈਸਿਆਂ ਦੀ ਇਹਨਾਂ ਨੇ। ਪਹਿਲੇ 12,000 ਦੀ ਡਿਮਾਂਡ ਹੋਈ ਸੀ। ਜਿਹੜਾ ਇਹਨਾਂ ਦਾ ਰਾਮ ਸਿੰਘ ਫੋਰਥ ਕਲਾਸ ਹੈਗਾ, ਪਹਿਲਾਂ ਉਹ ਕਰ ਰਿਹਾ ਸੀਗਾ। ਉਦੋਂ ਬਾਅਦ ਜਿਹੜਾ 10,000 ਦੇ ਵਿੱਚ ਸੈਟਲ ਹੋਈ। 10,000 ਦੇ ਵਿੱਚੋਂ 5000 ਕੱਲ ਇਹਨਾਂ ਨੇ 25 ਤਰੀਕ ਨੂੰ ਲੈ ਲਿਆ ਸੀਗਾ ਡਾਕਟਰ ਸਾਹਿਬ ਨੇ ਖੁਦ। ਉਸ ਤੋਂ ਬਾਅਦ ਅੱਜ ਫਿਰ ਜੋ ਸਾਡੇ ਕੋਲ ਪੇਸ਼ੈਂਟ ਦੀ ਪਾਰਟੀ ਦਾ ਜਿਹੜਾ ਮਦਈ ਸੀਗਾ, ਉਹ ਆਇਆ ਸਾਡੇ ਕੋਲ ਵੀ ਇੱਦਾਂ ਕਰਕੇ ਸਾਡੇ ਤੋਂ ਡਿਮਾਂਡ ਕਰ ਰਹੇ ਨੇ। ਕੱਲ ਵੀ ਅਸੀਂ ਰਿਕਾਰਡ ਕੀਤਾ ਇਹਨੂੰ, ਅੱਜ ਵੀ ਜੋ ਔਨ ਸਾਡੇ ਕੋਲੇ ਆਇਆ ਸੀ ਤੇ ਅਸੀਂ ਇਹਨਾਂ ਨੂੰ ਮੌਕੇ ਦੇ ਉੱਤੇ ਆ ਕੇ ਰੈੱਡ ਹੈਂਡਡ ਟਰੈਪ ਕੀਤਾ ਹੈਗਾ। 5000 ਰੁਪਇਆ ਤਾਂ ਸਾਨੂੰ ਰੈੱਡ ਹੈਂਡਡ ਟਰੈਪ ਕਰਦੇ ਹੋਏ ਮਨੀ ਮਿਲ ਗਈ ਸੀ। ਉਸ ਤੋਂ ਬਾਅਦ ਉਹਨਾਂ ਦੇ ਇਨਕਸ਼ਾਫ ਦੇ ਉੱਤੇ ਬਾਕੀ ਜਿਹੜਾ 5000 ਕੱਲ ਲਿਆ ਸੀਗਾ, ਉਹ ਵੀ ਰਿਕਵਰ ਹੋ ਗਿਆ।
ਆਪਣਾ DSP ਸਾਹਿਬ, ਕਿਸ ਚੀਜ਼ ਦੇ ਲਈ ਇਹਨਾਂ ਨੇ ਜਿਹੜਾ ਰਿਸ਼ਵਤ ਮੰਗੀ ਸੀਗੀ? ਕੀ ਇਹੋ ਜਿਹਾ ਮਾਮਲਾ ਸੀ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਸਾਰਾ। ਅਸੀਂ ਕਿਉਂਕਿ MLR ਕੱਟੀ ਹੋਈ ਹੈ, ਜਿਹੜੀ MLR ਕੱਟੀ ਹੈ ਉਹਦੇ 'ਚ ਅਸੀਂ ਚੈੱਕ ਕਰਨਾ ਹੈਗਾ ਉਸ ਮੁਕੱਦਮੇ ਦੇ ਵਿੱਚ ਜਾਂ ਉਹਦੇ ਫਾਈਲ ਦੇ ਵਿੱਚ ਕੀ ਕਰਨਾ ਸੀ ਇਹਨਾਂ ਨੇ, ਉਹ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਨਹੀਂ, ਜਿਹੜਾ ਆਪਣਾ ਆਪਣਾ ਇਲਜ਼ਾਮ ਲੱਗਿਆ ਇਹਨਾਂ ਦੇ ਉੱਪਰ, ਉਹ ਕਿਸ ਚੀਜ਼ ਨੂੰ ਲੈ ਕੇ ਲੱਗਿਆ ਗਿਆ ਸੀਗਾ ਵੀ ਕਿਸ ਚੀਜ਼ ਤੇ ਜਿਹੜਾ 5000 ਰੁਪਈਆ?
ਕੋਈ ਧਾਰਾ 'ਚ ਵਾਧਾ ਕਰਨਾ ਸੀ ਜਾਂ ਕਿਸ ਚੀਜ਼ ਦਾ?
ਨਹੀਂ, ਹਾਲੇ ਕਿਉਂਕਿ ਉਹਦਾ ਕੱਲ ਜੋ ਵਿਅਕਤੀ ਇੱਥੇ ਐਡਮਿਟ ਹੈਗਾ, ਉਹਦੀ ਸਟੇਟਮੈਂਟ ਹੀ ਅੱਜ ਰਿਕਾਰਡ ਕੀਤੀ ਹੈ। ਇਹਦੇ ਬਾਰੇ ਮੈਂ, ਕਿਉਂਕਿ ਉਹ ਮੁਕੱਦਮੇ ਤੇ ਇਫੈਕਟ ਪਊਗਾ, ਅਸੀਂ ਪਹਿਲਾਂ ਥੋਰਲੀ ਅਸੀਂ ਇਨਵੈਸਟੀਗੇਟ ਕਰ ਲਈਏ, ਫਿਰ ਉਸ ਤੋਂ ਬਾਅਦ ਹੀ ਦੱਸ ਸਕਾਂਗੇ ਜੀ।
ਡਿਪਟੀ ਸਾਹਿਬ, ਡਾਕਟਰ ਦਾ ਨਾਮ ਕੀ ਹੈ, ਇਹ ਕੀ ਕੀ ਅਹੁਦੇ ਤੇ ਹੈ?
ਨਰਿੰਦਰਪਾਲ ਸਿੰਘ ਨੇ, ਮੈਡੀਕਲ ਅਫਸਰ ਨੇਗੇ ਜੀ।
ਡਾਕਟਰ ਸਾਹਿਬ, ਕੀ ਇਹਨਾਂ ਦੀ ਜਾਇਦਾਦ ਵਗੈਰਾ ਵੀ ਜਿਹੜਾ ਹੈਗਾ ਚੈੱਕ ਕੀਤੀ ਜਾਵੇਗੀ? ਕਿਉਂਕਿ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਜੋ ਇੱਥੇ ਸੁਣਨ ਨੂੰ ਮਿਲ ਰਹੀਆਂ ਹੈਗੀਆਂ।
ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਵੈਰੀਫਾਈ ਕਰਾਂਗੇ ਜੀ।
ਹੋਰ ਵੀ ਇਹਦੇ ਨਾਲ ਹੈ ਜੀ ਕੋਈ ਵਿਅਕਤੀ ਜੀ?
ਇਹਦੇ ਨਾਲ ਰਾਮ ਸਿੰਘ ਜਿਹੜਾ ਫੋਰਥ ਕਲਾਸ ਦਾ ਇਹਨਾਂ ਦਾ ਸਵੀਪਰ ਹੈਗਾ, ਉਹ ਸੀਗਾ ਜੀ।
ਜਾਂ ਰੈਗੂਲਰ ਹੈ ਜੀ ਉਹ ਵੀ ਮੁਲਾਜ਼ਮ?
ਉਹ ਰੈਗੂਲਰ ਹੈ ਜੀ।
ਜੀ, ਹੁਣ ਇਸ ਤੋਂ ਅੱਗੇ ਕੀ ਕਾਰਵਾਈ ਤੁਹਾਡੇ ਵੱਲੋਂ ਜਿਹੜੀ ਆ, ਕੱਲ੍ਹ ਇਹਨੂੰ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾਵੇਗਾ?
ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸਾਡੇ ਜੋ ਨਰਿੰਦਰ ਸਿੰਘ ਜੀ ਨੇ, ਇਹ ਇਨਵੈਸਟੀਗੇਸ਼ਨ ਅਫਸਰ ਨੇ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
Thank you sir.